बारिश तो पिछले कल से ही हो रही है, पर यहाँ पर रात को जैसे ये नदी नाले बढ़ गए थे ना, तो अब ये पानी भी सारा।
ਲਗਾਤਾਰ ਦੋ ਦਿਨ ਮੀਂਹ ਪੈਣ ਦੇ ਨਾਲ Kullu ਦੇ ਵਿੱਚ ਬਣੇ ਹੜ੍ਹ ਵਰਗੇ ਹਾਲਾਤ, ਨਦੀਆਂ ਨਾਲੇ 'ਚ ਵਧਿਆ ਪਾਣੀ ਦਾ ਪੱਧਰ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ Himachal ਦੇ Kullu ਜ਼ਿਲ੍ਹੇ ਦੀਆਂ ਨੇ, ਜਿੱਥੇ ਲਗਾਤਾਰ ਦੋ ਦਿਨ ਤੋਂ ਭਾਰੀ ਮੀਂਹ ਪੈ ਰਿਹਾ ਹੈ ਤੇ ਭਾਰੀ ਮੀਂਹ ਪੈਣ ਦੇ ਨਾਲ ਹੜ੍ਹ ਵਰਗੇ ਹਾਲਾਤ ਬਣ ਗਏ ਨੇ Kullu ਸ਼ਹਿਰ ਦੇ ਵਿੱਚ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਇੰਨੀ ਤੇਜ਼ ਰਫ਼ਤਾਰ ਦੇ ਨਾਲ ਅੱਗੇ ਵੱਧਦਾ ਜਾ ਰਿਹਾ ਹੈ ਕਿ ਪਾਰਕਿੰਗ ਦੇ ਵਿੱਚ ਖੜ੍ਹੀਆਂ ਗੱਡੀਆਂ ਨੂੰ ਵੀ ਉਸਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ ਹੈ ਤੇ ਉੱਥੇ ਹੀ ਲੈਂਡ ਸਲਾਈਡਿੰਗ ਵੀ ਹੋ ਰਹੀ ਹੈ। ਭਾਰੀ ਮੀਂਹ ਪੈਣ ਦੇ ਨਾਲ ਹੜ੍ਹ ਵਰਗੇ ਹਾਲਾਤ ਬਣ ਗਏ ਨੇ Kullu ਦੇ ਵਿੱਚ ਤੇ ਨਾ ਹੀ ਕਈ ਇਲਾਕਿਆਂ ਦੇ ਵਿੱਚ ਬਿਜਲੀ ਹੈ, ਕਿਉਂਕਿ ਲਗਾਤਾਰ ਦੋ ਦਿਨ ਤੋਂ ਮੀਂਹ ਪੈ ਰਿਹਾ ਹੈ। ਕਾਫੀ ਮੁਸ਼ਕਿਲ ਆ ਰਹੀ ਹੈ ਉੱਥੋਂ ਦੇ ਲੋਕਾਂ ਨੂੰ। ਹੁਣ ਉਹਨਾਂ ਦੀਆਂ ਗੱਡੀਆਂ ਵੀ ਪਾਣੀ ਦੇ ਵਿੱਚ ਰੁੜ ਗਈਆਂ ਨੇ, ਨਦੀਆਂ ਨਾਲੇ ਉਫਾਨ ਤੇ ਨੇ, ਪਾਣੀ ਦਾ ਪੱਧਰ ਵੱਧ ਗਿਆ ਹੈ।
बारिश तो पिछले कल से ही हो रही है, पर यहाँ पर रात को जैसे ये नदी नाले बढ़ गए थे ना, तो अब ये पानी भी सारा इस तरफ को आ गया और यहाँ पर बहुत ज्यादा गाड़ियाँ फंसी हुई है। हम लोगों ने भी घर जाना था, पर हम भी यहाँ फंस चुके हैं। यहाँ से क्रॉस करने को तक नहीं है, हमारे को बहुत दिक्कतें आ रही है। यहाँ पर भी बहुत है और हम लोगों को तो रूम में एक ही सहारा होता है, ब्लोअर या फिर हीटर। उस वजह से अब तो लाइट भी नहीं है और हम तो बहुत ही मतलब बिस्तर में ही है और कुछ नहीं है, बस यही है। अब बाहर निकलने को है ही नहीं कि हम बाहर भी निकल सकते हैं ये चीजें देखने के लिए। बारिश तो पिछले कल से ही हो रही है, पर यहाँ पर रात को जैसे ये नदी नाले बढ़ गए थे ना, तो अब ये पानी भी सारा।
ਲਗਾਤਾਰ ਦੋ ਦਿਨ ਮੀਂਹ ਪੈਣ ਦੇ ਨਾਲ Kullu ਦੇ ਵਿੱਚ ਬਣੇ ਹੜ੍ਹ ਵਰਗੇ ਹਾਲਾਤ, ਨਦੀਆਂ ਨਾਲੇ 'ਚ ਵਧਿਆ ਪਾਣੀ ਦਾ ਪੱਧਰ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ Himachal ਦੇ Kullu ਜ਼ਿਲ੍ਹੇ ਦੀਆਂ ਨੇ, ਜਿੱਥੇ ਲਗਾਤਾਰ ਦੋ ਦਿਨ ਤੋਂ ਭਾਰੀ ਮੀਂਹ ਪੈ ਰਿਹਾ ਹੈ ਤੇ ਭਾਰੀ ਮੀਂਹ ਪੈਣ ਦੇ ਨਾਲ ਹੜ੍ਹ ਵਰਗੇ ਹਾਲਾਤ ਬਣ ਗਏ ਨੇ Kullu ਸ਼ਹਿਰ ਦੇ ਵਿੱਚ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਇੰਨੀ ਤੇਜ਼ ਰਫ਼ਤਾਰ ਦੇ ਨਾਲ ਅੱਗੇ ਵੱਧਦਾ ਜਾ ਰਿਹਾ ਹੈ ਕਿ ਪਾਰਕਿੰਗ ਦੇ ਵਿੱਚ ਖੜ੍ਹੀਆਂ ਗੱਡੀਆਂ ਨੂੰ ਵੀ ਉਸਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ ਹੈ ਤੇ ਉੱਥੇ ਹੀ ਲੈਂਡ ਸਲਾਈਡਿੰਗ ਵੀ ਹੋ ਰਹੀ ਹੈ। ਭਾਰੀ ਮੀਂਹ ਪੈਣ ਦੇ ਨਾਲ ਹੜ੍ਹ ਵਰਗੇ ਹਾਲਾਤ ਬਣ ਗਏ ਨੇ Kullu ਦੇ ਵਿੱਚ ਤੇ ਨਾ ਹੀ ਕਈ ਇਲਾਕਿਆਂ ਦੇ ਵਿੱਚ ਬਿਜਲੀ ਹੈ, ਕਿਉਂਕਿ ਲਗਾਤਾਰ ਦੋ ਦਿਨ ਤੋਂ ਮੀਂਹ ਪੈ ਰਿਹਾ ਹੈ। ਕਾਫੀ ਮੁਸ਼ਕਿਲ ਆ ਰਹੀ ਹੈ ਉੱਥੋਂ ਦੇ ਲੋਕਾਂ ਨੂੰ। ਹੁਣ ਉਹਨਾਂ ਦੀਆਂ ਗੱਡੀਆਂ ਵੀ ਪਾਣੀ ਦੇ ਵਿੱਚ ਰੁੜ ਗਈਆਂ ਨੇ, ਨਦੀਆਂ ਨਾਲੇ ਉਫਾਨ ਤੇ ਨੇ, ਪਾਣੀ ਦਾ ਪੱਧਰ ਵੱਧ ਗਿਆ ਹੈ।
बारिश तो पिछले कल से ही हो रही है, पर यहाँ पर रात को जैसे ये नदी नाले बढ़ गए थे ना, तो अब ये पानी भी सारा इस तरफ को आ गया और यहाँ पर बहुत ज्यादा गाड़ियाँ फंसी हुई है। हम लोगों ने भी घर जाना था, पर हम भी यहाँ फंस चुके हैं। यहाँ से क्रॉस करने को तक नहीं है, हमारे को बहुत दिक्कतें आ रही है। यहाँ पर भी बहुत है और हम लोगों को तो रूम में एक ही सहारा होता है, ब्लोअर या फिर हीटर। उस वजह से अब तो लाइट भी नहीं है और हम तो बहुत ही मतलब बिस्तर में ही है और कुछ नहीं है, बस यही है। अब बाहर निकलने को है ही नहीं कि हम बाहर भी निकल सकते हैं ये चीजें देखने के लिए।
बारिश तो पिछले कल से ही हो रही है, पर यहाँ पर रात को जैसे ये नदी नाले बढ़ गए थे ना, तो अब ये पानी भी सारा।
ਲਗਾਤਾਰ ਦੋ ਦਿਨ ਮੀਂਹ ਪੈਣ ਦੇ ਨਾਲ Kullu ਦੇ ਵਿੱਚ ਬਣੇ ਹੜ੍ਹ ਵਰਗੇ ਹਾਲਾਤ, ਨਦੀਆਂ ਨਾਲੇ 'ਚ ਵਧਿਆ ਪਾਣੀ ਦਾ ਪੱਧਰ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ Himachal ਦੇ Kullu ਜ਼ਿਲ੍ਹੇ ਦੀਆਂ ਨੇ, ਜਿੱਥੇ ਲਗਾਤਾਰ ਦੋ ਦਿਨ ਤੋਂ ਭਾਰੀ ਮੀਂਹ ਪੈ ਰਿਹਾ ਹੈ ਤੇ ਭਾਰੀ ਮੀਂਹ ਪੈਣ ਦੇ ਨਾਲ ਹੜ੍ਹ ਵਰਗੇ ਹਾਲਾਤ ਬਣ ਗਏ ਨੇ Kullu ਸ਼ਹਿਰ ਦੇ ਵਿੱਚ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਇੰਨੀ ਤੇਜ਼ ਰਫ਼ਤਾਰ ਦੇ ਨਾਲ ਅੱਗੇ ਵੱਧਦਾ ਜਾ ਰਿਹਾ ਹੈ ਕਿ ਪਾਰਕਿੰਗ ਦੇ ਵਿੱਚ ਖੜੀਆਂ ਗੱਡੀਆਂ ਨੂੰ ਵੀ ਉਸਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ ਹੈ ਤੇ ਉੱਥੇ ਹੀ ਲੈਂਡ ਸਲਾਈਡਿੰਗ ਵੀ ਹੋ ਰਹੀ ਹੈ। ਭਾਰੀ ਮੀਂਹ ਪੈਣ ਦੇ ਨਾਲ ਹੜ੍ਹ ਵਰਗੇ ਹਾਲਾਤ ਬਣ ਗਏ ਨੇ Kullu ਦੇ ਵਿੱਚ ਤੇ ਨਾ ਹੀ ਕਈ ਇਲਾਕਿਆਂ ਦੇ ਵਿੱਚ ਬਿਜਲੀ ਹੈ, ਕਿਉਂਕਿ ਲਗਾਤਾਰ ਦੋ ਦਿਨ ਤੋਂ ਮੀਂਹ ਪੈ ਰਿਹਾ ਹੈ। ਕਾਫੀ ਮੁਸ਼ਕਿਲ ਆ ਰਹੀ ਹੈ ਉੱਥੋਂ ਦੇ ਲੋਕਾਂ ਨੂੰ। ਹੁਣ ਉਹਨਾਂ ਦੀਆਂ ਗੱਡੀਆਂ ਵੀ ਪਾਣੀ ਦੇ ਵਿੱਚ ਰੁੜ ਗਈਆਂ ਨੇ, ਨਦੀਆਂ ਨਾਲੇ ਉਫਾਨ ਤੇ ਨੇ, ਪਾਣੀ ਦਾ ਪੱਧਰ ਵੱਧ ਗਿਆ ਹੈ।
बारिश तो पिछले कल से ही हो रही है, पर यहाँ पर रात को जैसे ये नदी नाले बढ़ गए थे ना, तो अब ये पानी भी सारा इस तरफ को आ गया और यहाँ पे बहुत ज्यादा गाड़ियां फंसी हुई है। हम लोगों ने भी घर जाना था, पर हम भी यहाँ फंस चुके हैं। यहाँ से क्रॉस करने को तक नहीं है, हमारे को बहुत दिक्कतें आ रही है। यहाँ पर भी बहुत है और हम लोगों को तो रूम में एक ही सहारा होता है, ब्लोअर या फिर हीटर। उस वजह से अब तो लाइट भी नहीं है और हम तो बहुत ही मतलब बिस्तर में ही है और कुछ नहीं है, बस यही है। अब बाहर निकलने को है ही नहीं कि हम बाहर भी निकल सकते हैं ये चीजें देखने के लिए। बारिश तो पिछले कल से ही हो रही है, पर यहाँ पर रात को जैसे ये नदी नाले बढ़ गए थे ना, तो अब ये पानी भी सारा।
ਲਗਾਤਾਰ ਦੋ ਦਿਨ ਮੀਂਹ ਪੈਣ ਦੇ ਨਾਲ Kullu ਦੇ ਵਿੱਚ ਬਣੇ ਹੜ੍ਹ ਵਰਗੇ ਹਾਲਾਤ, ਨਦੀਆਂ ਨਾਲੇ 'ਚ ਵਧਿਆ ਪਾਣੀ ਦਾ ਪੱਧਰ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ Himachal ਦੇ Kullu ਜ਼ਿਲ੍ਹੇ ਦੀਆਂ ਨੇ, ਜਿੱਥੇ ਲਗਾਤਾਰ ਦੋ ਦਿਨ ਤੋਂ ਭਾਰੀ ਮੀਂਹ ਪੈ ਰਿਹਾ ਹੈ ਤੇ ਭਾਰੀ ਮੀਂਹ ਪੈਣ ਦੇ ਨਾਲ ਹੜ੍ਹ ਵਰਗੇ ਹਾਲਾਤ ਬਣ ਗਏ ਨੇ Kullu ਸ਼ਹਿਰ ਦੇ ਵਿੱਚ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਇੰਨੀ ਤੇਜ਼ ਰਫ਼ਤਾਰ ਦੇ ਨਾਲ ਅੱਗੇ ਵੱਧਦਾ ਜਾ ਰਿਹਾ ਹੈ ਕਿ ਪਾਰਕਿੰਗ ਦੇ ਵਿੱਚ ਖੜੀਆਂ ਗੱਡੀਆਂ ਨੂੰ ਵੀ ਉਸਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ ਹੈ ਤੇ ਉੱਥੇ ਹੀ ਲੈਂਡ ਸਲਾਈਡਿੰਗ ਵੀ ਹੋ ਰਹੀ ਹੈ। ਭਾਰੀ ਮੀਂਹ ਪੈਣ ਦੇ ਨਾਲ ਹੜ੍ਹ ਵਰਗੇ ਹਾਲਾਤ ਬਣ ਗਏ ਨੇ Kullu ਦੇ ਵਿੱਚ ਤੇ ਨਾ ਹੀ ਕਈ ਇਲਾਕਿਆਂ ਦੇ ਵਿੱਚ ਬਿਜਲੀ ਹੈ, ਕਿਉਂਕਿ ਲਗਾਤਾਰ ਦੋ ਦਿਨ ਤੋਂ ਮੀਂਹ ਪੈ ਰਿਹਾ ਹੈ। ਕਾਫੀ ਮੁਸ਼ਕਿਲ ਆ ਰਹੀ ਹੈ ਉੱਥੋਂ ਦੇ ਲੋਕਾਂ ਨੂੰ। ਹੁਣ ਉਹਨਾਂ ਦੀਆਂ ਗੱਡੀਆਂ ਵੀ ਪਾਣੀ ਦੇ ਵਿੱਚ ਰੁੜ ਗਈਆਂ ਨੇ, ਨਦੀਆਂ ਨਾਲੇ ਉਫਾਨ ਤੇ ਨੇ, ਪਾਣੀ ਦਾ ਪੱਧਰ ਵੱਧ ਗਿਆ ਹੈ।
बारिश तो पिछले कल से ही हो रही है, पर यहाँ पर रात को जैसे ये नदी नाले बढ़ गए थे ना, तो अब ये पानी भी सारा इस तरफ को आ गया और यहाँ पे बहुत ज्यादा गाड़ियां फंसी हुई है। हम लोगों ने भी घर जाना था, पर हम भी यहाँ फंस चुके हैं। यहाँ से क्रॉस करने को तक नहीं है, हमारे को बहुत दिक्कतें आ रही है। यहाँ पर भी बहुत है और हम लोगों को तो रूम में एक ही सहारा होता है, ब्लोअर या फिर हीटर। उस वजह से अब तो लाइट भी नहीं है और हम तो बहुत ही मतलब बिस्तर में ही है और कुछ नहीं है, बस यही है। अब बाहर निकलने को है ही। बारिश तो पिछले कल से ही हो रही है, पर यहाँ पर रात को जैसे ये नदी नाले बढ़ गए थे ना, तो अब ये पानी भी सारा।
ਲਗਾਤਾਰ ਦੋ ਦਿਨ ਮੀਂਹ ਪੈਣ ਦੇ ਨਾਲ Kullu ਦੇ ਵਿੱਚ ਬਣੇ ਹੜ੍ਹ ਵਰਗੇ ਹਾਲਾਤ, ਨਦੀਆਂ ਨਾਲੇ 'ਚ ਵਧਿਆ ਪਾਣੀ ਦਾ ਪੱਧਰ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ Himachal ਦੇ Kullu ਜ਼ਿਲ੍ਹੇ ਦੀਆਂ ਨੇ, ਜਿੱਥੇ ਲਗਾਤਾਰ ਦੋ ਦਿਨ ਤੋਂ ਭਾਰੀ ਮੀਂਹ ਪੈ ਰਿਹਾ ਹੈ ਤੇ ਭਾਰੀ ਮੀਂਹ ਪੈਣ ਦੇ ਨਾਲ ਹੜ੍ਹ ਵਰਗੇ ਹਾਲਾਤ ਬਣ ਗਏ ਨੇ Kullu ਸ਼ਹਿਰ ਦੇ ਵਿੱਚ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਇੰਨੀ ਤੇਜ਼ ਰਫ਼ਤਾਰ ਦੇ ਨਾਲ ਅੱਗੇ ਵੱਧਦਾ ਜਾ ਰਿਹਾ ਹੈ ਕਿ ਪਾਰਕਿੰਗ ਦੇ ਵਿੱਚ ਖੜੀਆਂ ਗੱਡੀਆਂ ਨੂੰ ਵੀ ਉਸਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ ਹੈ ਤੇ ਉੱਥੇ ਹੀ ਲੈਂਡ ਸਲਾਈਡਿੰਗ ਵੀ ਹੋ ਰਹੀ ਹੈ। ਭਾਰੀ ਮੀਂਹ ਪੈਣ ਦੇ ਨਾਲ ਹੜ੍ਹ ਵਰਗੇ ਹਾਲਾਤ ਬਣ ਗਏ ਨੇ Kullu ਦੇ ਵਿੱਚ ਤੇ ਨਾ ਹੀ ਕਈ ਇਲਾਕਿਆਂ ਦੇ ਵਿੱਚ ਬਿਜਲੀ ਹੈ, ਕਿਉਂਕਿ ਲਗਾਤਾਰ ਦੋ ਦਿਨ ਤੋਂ ਮੀਂਹ ਪੈ ਰਿਹਾ ਹੈ। ਕਾਫੀ ਮੁਸ਼ਕਿਲ ਆ ਰਹੀ ਹੈ ਉੱਥੋਂ ਦੇ ਲੋਕਾਂ ਨੂੰ। ਹੁਣ ਉਹਨਾਂ ਦੀਆਂ ਗੱਡੀਆਂ ਵੀ ਪਾਣੀ ਦੇ ਵਿੱਚ ਰੁੜ ਗਈਆਂ ਨੇ, ਨਦੀਆਂ ਨਾਲੇ ਉਫਾਨ ਤੇ ਨੇ, ਪਾਣੀ ਦਾ ਪੱਧਰ ਵੱਧ ਗਿਆ ਹੈ।
बारिश तो पिछले कल से ही हो रही है, पर यहाँ पर रात को जैसे ये नदी नाले बढ़ गए थे ना, तो अब ये पानी भी सारा इस तरफ को आ गया और यहाँ पे बहुत ज्यादा गाड़ियाँ फंसी हुई है। हम लोगों ने भी घर जाना था, पर हम भी यहाँ फंस चुके हैं। यहाँ से क्रॉस करने को तक नहीं है, हमारे को बहुत दिक्कतें आ रही है। यहाँ पर भी बहुत है और हम लोगों को तो रूम में एक ही सहारा होता है, ब्लोअर या फिर हीटर। उस वजह से अब तो लाइट भी नहीं है और हम तो बहुत ही मतलब बिस्तर में ही है और कुछ नहीं है, बस यही है। अब बाहर निकलने को है ही नहीं कि हम बाहर भी निकल सकते हैं ये चीजें देखने के लिए। बारिश तो पिछले कल से ही हो रही है, पर यहाँ पर रात को जैसे ये नदी नाले बढ़ गए थे ना, तो अब ये पानी भी सारा।
ਲਗਾਤਾਰ ਦੋ ਦਿਨ ਮੀਂਹ ਪੈਣ ਦੇ ਨਾਲ Kullu ਦੇ ਵਿੱਚ ਬਣੇ ਹੜ੍ਹ ਵਰਗੇ ਹਾਲਾਤ, ਨਦੀਆਂ ਨਾਲੇ 'ਚ ਵਧਿਆ ਪਾਣੀ ਦਾ ਪੱਧਰ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ Himachal ਦੇ Kullu ਜ਼ਿਲ੍ਹੇ ਦੀਆਂ ਨੇ, ਜਿੱਥੇ ਲਗਾਤਾਰ ਦੋ ਦਿਨ ਤੋਂ ਭਾਰੀ ਮੀਂਹ ਪੈ ਰਿਹਾ ਹੈ ਤੇ ਭਾਰੀ ਮੀਂਹ ਪੈਣ ਦੇ ਨਾਲ ਹੜ੍ਹ ਵਰਗੇ ਹਾਲਾਤ ਬਣ ਗਏ ਨੇ Kullu ਸ਼ਹਿਰ ਦੇ ਵਿੱਚ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਇੰਨੀ ਤੇਜ਼ ਰਫ਼ਤਾਰ ਦੇ ਨਾਲ ਅੱਗੇ ਵੱਧਦਾ ਜਾ ਰਿਹਾ ਹੈ ਕਿ ਪਾਰਕਿੰਗ ਦੇ ਵਿੱਚ ਖੜੀਆਂ ਗੱਡੀਆਂ ਨੂੰ ਵੀ ਉਸਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ ਹੈ ਤੇ ਉੱਥੇ ਹੀ ਲੈਂਡ ਸਲਾਈਡਿੰਗ ਵੀ ਹੋ ਰਹੀ ਹੈ। ਭਾਰੀ ਮੀਂਹ ਪੈਣ ਦੇ ਨਾਲ ਹੜ੍ਹ ਵਰਗੇ ਹਾਲਾਤ ਬਣ ਗਏ ਨੇ Kullu ਦੇ ਵਿੱਚ ਤੇ ਨਾ ਹੀ ਕਈ ਇਲਾਕਿਆਂ ਦੇ ਵਿੱਚ ਬਿਜਲੀ ਹੈ, ਕਿਉਂਕਿ ਲਗਾਤਾਰ ਦੋ ਦਿਨ ਤੋਂ ਮੀਂਹ ਪੈ ਰਿਹਾ ਹੈ। ਕਾਫੀ ਮੁਸ਼ਕਿਲ ਆ ਰਹੀ ਹੈ ਉੱਥੋਂ ਦੇ ਲੋਕਾਂ ਨੂੰ। ਹੁਣ ਉਹਨਾਂ ਦੀਆਂ ਗੱਡੀਆਂ ਵੀ ਪਾਣੀ ਦੇ ਵਿੱਚ ਰੁੜ ਗਈਆਂ ਨੇ, ਨਦੀਆਂ ਨਾਲੇ ਉਫਾਨ ਤੇ ਨੇ, ਪਾਣੀ ਦਾ ਪੱਧਰ ਵੱਧ ਗਿਆ ਹੈ।
बारिश तो पिछले कल से ही हो रही है, पर यहाँ पर रात को जैसे ये नदी नाले बढ़ गए थे ना, तो अब ये पानी भी सारा इस तरफ को आ गया और यहाँ पे बहुत ज्यादा गाड़ियाँ फंसी हुई है। हम लोगों ने भी घर जाना था, पर हम भी यहाँ फंस चुके हैं। यहाँ से क्रॉस करने को तक नहीं है, हमारे को बहुत दिक्कतें आ रही है। यहाँ पर भी बहुत है और हम लोगों को तो रूम में एक ही सहारा होता है, ब्लोअर या फिर हीटर। उस वजह से अब तो लाइट भी नहीं है और हम तो बहुत ही मतलब बिस्तर में ही है और कुछ नहीं है, बस यही है। अब बाहर निकलने को है ही नहीं कि हम बाहर भी निकल सकते हैं ये चीजें देखने के लिए। बारिश तो पिछले कल से ही हो रही है, पर यहाँ पर रात को जैसे ये नदी नाले बढ़ गए थे ना, तो अब ये पानी भी सारा।
ਲਗਾਤਾਰ ਦੋ ਦਿਨ ਮੀਂਹ ਪੈਣ ਦੇ ਨਾਲ Kullu ਦੇ ਵਿੱਚ ਬਣੇ ਹੜ੍ਹ ਵਰਗੇ ਹਾਲਾਤ, ਨਦੀਆਂ ਨਾਲੇ 'ਚ ਵਧਿਆ ਪਾਣੀ ਦਾ ਪੱਧਰ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ Himachal ਦੇ Kullu ਜ਼ਿਲ੍ਹੇ ਦੀਆਂ ਨੇ, ਜਿੱਥੇ ਲਗਾਤਾਰ ਦੋ ਦਿਨ ਤੋਂ ਭਾਰੀ ਮੀਂਹ ਪੈ ਰਿਹਾ ਹੈ ਤੇ ਭਾਰੀ ਮੀਂਹ ਪੈਣ ਦੇ ਨਾਲ ਹੜ੍ਹ ਵਰਗੇ ਹਾਲਾਤ ਬਣ ਗਏ ਨੇ Kullu ਸ਼ਹਿਰ ਦੇ ਵਿੱਚ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਇੰਨੀ ਤੇਜ਼ ਰਫ਼ਤਾਰ ਦੇ ਨਾਲ ਅੱਗੇ ਵੱਧਦਾ ਜਾ ਰਿਹਾ ਹੈ ਕਿ ਪਾਰਕਿੰਗ ਦੇ ਵਿੱਚ ਖੜੀਆਂ ਗੱਡੀਆਂ ਨੂੰ ਵੀ ਉਸਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ ਹੈ ਤੇ ਉੱਥੇ ਹੀ ਲੈਂਡ ਸਲਾਈਡਿੰਗ ਵੀ ਹੋ ਰਹੀ ਹੈ। ਭਾਰੀ ਮੀਂਹ ਪੈਣ ਦੇ ਨਾਲ ਹੜ੍ਹ ਵਰਗੇ ਹਾਲਾਤ ਬਣ ਗਏ ਨੇ Kullu ਦੇ ਵਿੱਚ ਤੇ ਨਾ ਹੀ ਕਈ ਇਲਾਕਿਆਂ ਦੇ ਵਿੱਚ ਬਿਜਲੀ ਹੈ, ਕਿਉਂਕਿ ਲਗਾਤਾਰ ਦੋ ਦਿਨ ਤੋਂ ਮੀਂਹ ਪੈ ਰਿਹਾ ਹੈ। ਕਾਫੀ ਮੁਸ਼ਕਿਲ ਆ ਰਹੀ ਹੈ ਉੱਥੋਂ ਦੇ ਲੋਕਾਂ ਨੂੰ। ਹੁਣ ਉਹਨਾਂ ਦੀਆਂ ਗੱਡੀਆਂ ਵੀ ਪਾਣੀ ਦੇ ਵਿੱਚ ਰੁੜ ਗਈਆਂ ਨੇ, ਨਦੀਆਂ ਨਾਲੇ ਉਫਾਨ ਤੇ ਨੇ, ਪਾਣੀ ਦਾ ਪੱਧਰ ਵੱਧ ਗਿਆ ਹੈ।
बारिश तो पिछले कल से ही हो रही है, पर यहाँ पर रात को जैसे ये नदी नाले बढ़ गए थे ना, तो अब ये पानी भी सारा इस तरफ को आ गया और यहाँ पे बहुत ज्यादा गाड़ियाँ फंसी हुई है। हम लोगों ने भी घर जाना था, पर हम भी यहाँ फंस चुके हैं। यहाँ से क्रॉस करने को तक नहीं है, हमारे को बहुत दिक्कतें आ रही है। यहाँ पर भी बहुत है और हम लोगों को तो रूम में एक ही सहारा होता है, ब्लोअर या फिर हीटर। उस वजह से अब तो लाइट भी नहीं है और हम तो बहुत ही मतलब बिस्तर में ही है और कुछ नहीं है, बस यही है। अब बाहर निकलने को है ही नहीं कि हम बाहर भी निकल सकते हैं ये चीजें देखने के लिए। बारिश तो पिछले कल से ही हो रही है, पर यहाँ पर रात को जैसे ये नदी नाले बढ़ गए थे ना, तो अब ये पानी भी सारा।
ਲਗਾਤਾਰ ਦੋ ਦਿਨ ਮੀਂਹ ਪੈਣ ਦੇ ਨਾਲ Kullu ਦੇ ਵਿੱਚ ਬਣੇ ਹੜ੍ਹ ਵਰਗੇ ਹਾਲਾਤ, ਨਦੀਆਂ ਨਾਲੇ 'ਚ ਵਧਿਆ ਪਾਣੀ ਦਾ ਪੱਧਰ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ Himachal ਦੇ Kullu ਜ਼ਿਲ੍ਹੇ ਦੀਆਂ ਨੇ, ਜਿੱਥੇ ਲਗਾਤਾਰ ਦੋ ਦਿਨ ਤੋਂ ਭਾਰੀ ਮੀਂਹ ਪੈ ਰਿਹਾ ਹੈ ਤੇ ਭਾਰੀ ਮੀਂਹ ਪੈਣ ਦੇ ਨਾਲ ਹੜ੍ਹ ਵਰਗੇ ਹਾਲਾਤ ਬਣ ਗਏ ਨੇ Kullu ਸ਼ਹਿਰ ਦੇ ਵਿੱਚ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਪਾਣੀ ਇੰਨੀ ਤੇਜ਼ ਰਫ਼ਤਾਰ ਦੇ ਨਾਲ ਅੱਗੇ ਵੱਧਦਾ ਜਾ ਰਿਹਾ ਹੈ ਕਿ ਪਾਰਕਿੰਗ ਦੇ ਵਿੱਚ ਖੜੀਆਂ ਗੱਡੀਆਂ ਨੂੰ ਵੀ ਉਸਨੇ ਆਪਣੀ ਲਪੇਟ ਦੇ ਵਿੱਚ ਲੈ ਲਿਆ ਹੈ ਤੇ ਉੱਥੇ ਹੀ ਲੈਂਡ ਸਲਾਈਡਿੰਗ ਵੀ ਹੋ ਰਹੀ ਹੈ। ਭਾਰੀ ਮੀਂਹ ਪੈਣ ਦੇ ਨਾਲ ਹੜ੍ਹ ਵਰਗੇ ਹਾਲਾਤ ਬਣ ਗਏ ਨੇ Kullu ਦੇ ਵਿੱਚ ਤੇ ਨਾ ਹੀ ਕਈ ਇਲਾਕਿਆਂ ਦੇ ਵਿੱਚ ਬਿਜਲੀ ਹੈ, ਕਿਉਂਕਿ ਲਗਾਤਾਰ ਦੋ ਦਿਨ ਤੋਂ ਮੀਂਹ ਪੈ ਰਿਹਾ ਹੈ। ਕਾਫੀ ਮੁਸ਼ਕਿਲ ਆ ਰਹੀ ਹੈ ਉੱਥੋਂ ਦੇ ਲੋਕਾਂ ਨੂੰ। ਹੁਣ ਉਹਨਾਂ ਦੀਆਂ ਗੱਡੀਆਂ ਵੀ ਪਾਣੀ ਦੇ ਵਿੱਚ ਰੁੜ ਗਈਆਂ ਨੇ, ਨਦੀਆਂ ਨਾਲੇ ਉਫਾਨ ਤੇ ਨੇ, ਪਾਣੀ ਦਾ ਪੱਧਰ ਵੱਧ ਗਿਆ ਹੈ।
बारिश तो पिछले कल से ही हो रही है, पर यहाँ पर रात को जैसे ये नदी नाले बढ़ गए थे ना, तो अब ये पानी भी सारा इस तरफ को आ गया और यहाँ पे बहुत ज्यादा गाड़ियाँ फंसी हुई है। हम लोगों ने भी घर जाना था, पर हम भी यहाँ फंस चुके हैं। यहाँ से क्रॉस करने को तक नहीं है, हमारे को बहुत दिक्कतें आ रही है। यहाँ पर भी बहुत है और हम लोगों को तो रूम में एक ही सहारा होता है, ब्लोअर या फिर हीटर। उस वजह से अब तो लाइट भी नहीं है और हम तो बहुत ही मतलब बिस्तर में ही है और कुछ नहीं है, बस यही है। अब बाहर निकलने को है ही नहीं कि हम बाहर भी निकल सकते हैं ये चीजें देखने के लिए।